ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਭਾਈ Amritpal singh Khalsa, ਜਿਹੜਾ ਆਪਣੇ ਸਾਥੀਆਂ ਦੇ ਨਾਲ ਐਨਐਸਏ ਦੇ ਤਹਿਤ ਡਿਬਰੂਗੜ੍ਹ ਦੀ ਜੇਲ੍ਹ ਅਸਾਮ ਦੇ ਵਿੱਚ ਲਗਭਗ ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ ਨਜ਼ਰਬੰਦ ਨੇ, ਕਿਉਂਕਿ ਉਹਨਾਂ ਉੱਤੇ ਐਨਐਸਏ ਲੱਗਿਆ ਹੋਇਆ ਹੈ। ਲੇਕਿਨ ਭਾਈ ਅੰਮ੍ਰਿਤਪਾਲ ਖਾਲਸਾ ਜੋ ਵਾਰਸ ਪੰਜਾਬ ਦੇ ਮੁਖੀ ਨੇ, ਉਹਨਾਂ ਵੱਲੋਂ ਲੋਕ ਸਭਾ ਦੀ ਚੋਣ ਵੀ ਲੜੀ ਗਈ ਸੀ ਐਜ਼ ਏ ਆਜ਼ਾਦ ਉਮੀਦਵਾਰ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ। ਸਾਢੇ ਚਾਰ ਲੱਖ ਤੋਂ ਵੱਧ ਵੋਟਾਂ ਪਾਈਆਂ, ਲਗਭਗ ਇੱਕ ਲੱਖ ਬਾਨਵੇਂ ਹਜ਼ਾਰ ਦੇ ਫਰਕ ਨਾਲ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਦੇ ਕੋਲੋਂ ਜੇਤੂ ਰਹੇ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਸਹੁੰ ਚੱਕਣ ਤੋਂ ਜਿਹੜੀ ਮਨਾਹੀ ਕੀਤੀ ਜਾ ਰਹੀ ਸੀ, ਵਾਰ-ਵਾਰ ਭਾਈ ਅੰਮ੍ਰਿਤਪਾਲ ਖਾਲਸਾ ਦੇ ਮਾਤਾ-ਪਿਤਾ ਅਤੇ ਜਿਹੜੇ ਸਮਰਥਕ ਸੀ ਉਹਨਾਂ ਦੇ ਗੁਹਾਰ ਲਗਾਈ ਗਈ ਭਾਰਤ ਦੀ ਰਾਸ਼ਟਰਪਤੀ ਦੇ ਸਾਹਮਣੇ, ਲੋਕ ਸਭਾ ਦੇ ਸਪੀਕਰ ਦੇ ਸਾਹਮਣੇ ਵੀ, ਅਤੇ ਚਿੱਠੀ ਲਿਖੀ ਗਈ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ। ਭਾਰਤ ਨੇ ਇਸ ਤੇ ਐਕਸ਼ਨ ਲਿਆ। ਐਕਸ਼ਨ ਨੂੰ ਪੂਰਾ ਕਰਦੇ ਹੋਏ ਭਾਈ ਅੰਮ੍ਰਿਤਪਾਲ ਖਾਲਸਾ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੇ ਮੈਂਬਰ ਆਫ ਪਾਰਲੀਮੈਂਟ, ਨਵੇਂ ਸਾਂਸਦ ਵਜੋਂ ਜਿਹੜੀ ਹੈ ਲੋਕ ਸਭਾ ਦੇ ਵਿੱਚ ਜਾ ਕੇ ਪੁਲਿਸ ਦੀ ਅਤੇ ਏਅਰ ਫੋਰਸ ਦੀ ਕਸਟਡੀ ਦੇ ਵਿੱਚ ਸਹੁੰ ਚੁੱਕ ਲਈ। ਇਸ ਨੂੰ ਲੈ ਕੇ ਭਾਈ Amritpal singh Khalsa ਦੀ ਰਿਹਾਈ ਨੂੰ ਲੈ ਕੇ ਜਥੇਦਾਰ ਗਿਆਨੀ ਹਰਪ੍ਰੀਤ ਨੇ ਇੱਕ ਬੜਾ ਵੱਡਾ ਬਿਆਨ ਦਿੱਤਾ ਹੈ। ਉਸ ਨੇ ਕਿਹਾ ਹੈ ਕਿ ਸਿੱਖਾਂ ਦੇ ਨਾਲ ਵਿਤਕਰਾ ਕਿਉਂ? ਜੇ ਗੱਲ ਕਰੀਏ ਪੰਜਾਬ ਤੋਂ ਇਲਾਵਾ ਹੋਰ ਸੂਬਿਆਂ ਦੀ, ਉੱਥੇ ਐਨਐਸਏ ਜਿਹੜੀ ਧਾਰਾ ਹੈ ਉਹ ਸਿਰਫ ਇੱਕ ਸਾਲ ਦੀ ਹੈ। ਇੱਕ ਸਾਲ ਬਾਅਦ ਐਨਐਸਏ ਦੇ ਤਹਿਤ ਜਿਹੜੇ ਮੁਲਜ਼ਮ ਹੁੰਦੇ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ, ਜਾਂ ਕਹਿ ਦਈਏ ਰਿਹਾ ਕਰ ਦਿੱਤਾ ਜਾਂਦਾ ਹੈ, ਜਾਂ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ, ਕਾਨੂੰਨ ਪ੍ਰਸ਼ਾਸਨ ਵੱਲੋਂ ਉਸ ਨੂੰ ਹਰੀ ਝੰਡੀ ਦੇ ਦਿੱਤੀ ਜਾਂਦੀ ਹੈ। ਲੇਕਿਨ ਅੱਜ ਜਦੋਂ ਪੱਤਰਕਾਰਾਂ ਦੇ ਨਾਲ ਮੁਲਾਕਾਤ ਕਰ ਰਹੇ ਸੀ ਜਥੇਦਾਰ Giani Harpreet singh ਜੀ, ਉਹਨਾਂ ਨੇ ਕਿਹਾ ਕਿ ਭਾਰਤ ਦੇ ਵਿੱਚ ਹਮੇਸ਼ਾ ਹੀ ਸਿੱਖਾਂ ਦੇ ਨਾਲ ਵਿਤਕਰਾ ਹੋਇਆ ਹੈ। ਜੇ ਦੂਜੇ ਸੂਬਿਆਂ ਦੇ ਵਿੱਚ ਇੱਕ ਸਾਲ ਦੀ ਐਨਐਸਏ ਹੈ ਤੇ ਪੰਜਾਬ ਦੇ ਨੌਜਵਾਨਾਂ ਲਈ ਐਨਐਸਏ ਦੋ ਸਾਲ ਦੀ ਕਿਉਂ ਹੈ? ਭਾਈ ਅੰਮ੍ਰਿਤਪਾਲ ਖਾਲਸਾ ਨੇ ਕਿਹੜਾ ਐਡਾ ਵੱਡਾ ਗੁਨਾਹ ਕੀਤਾ ਹੈ ਜਿਸ ਤੇ ਕਿ ਇੱਕ ਸਾਲ ਦੀ ਨਹੀਂ, ਇੱਕ ਸਾਲ ਦੀ ਹੋਰ ਐਨਐਸਏ ਵਧਾ ਦਿੱਤੀ ਗਈ ਹੈ, ਪਲੱਸ ਉਸ ਦੇ ਸਾਥੀਆਂ ਦੀ ਵੀ। ਉਸ ਨੇ ਕਿਹਾ ਹੈ ਪਾਰਲੀਮੈਂਟ ਦੇ ਵਿੱਚ ਜਿਹੜੇ ਰਾਸ਼ਟਰਵਾਦ ਦਾ ਜਾਂ ਰਾਸ਼ਟਰ ਦਾ ਨਾਅਰਾ ਲਗਾਉਂਦੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾਂਦਾ ਹੈ ਪਾਰਲੀਮੈਂਟ ਦੇ ਵਿੱਚ ਜਾਂ ਕਹਿ ਦਈਏ ਲੋਕ ਸਭਾ ਦੇ ਵਿੱਚ। ਬਟ ਜਿਹੜੇ ਸਿੱਖ ਰਾਸ਼ਟਰ ਦੀ ਗੱਲ ਕਰਦੇ ਨੇ ਜਾਂ ਸਿੱਖ ਰਾਸ਼ਟਰ ਦੀ ਗੱਲ ਕਰਨ ਵਾਲਿਆਂ ਤੇ ਐਨ ਐਸ ਏ ਲਗਾ ਦਿੱਤੀ ਜਾਂਦੀ ਹੈ। ਅਜਿਹਾ ਵਿਤਕਰਾ ਜਾਂ ਪਾਰਸ਼ੈਲਿਟੀ ਸੈਂਟਰ ਸਰਕਾਰ ਜਾਂ ਹਿੰਦੂ ਰਾਸ਼ਟਰ ਸਾਡੇ ਨਾਲ ਕਿਉਂ ਕਰਦਾ ਹੈ? ਉਹਨਾਂ ਨੇ ਕਿਹਾ ਕਿ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਅਠਾਨਵੇਂ ਪਰਸੈਂਟ ਜਿਹੜੀਆਂ ਕੁਰਬਾਨੀਆਂ ਨੇ ਉਹ ਸਿੱਖਾਂ ਦੀਆਂ ਨੇ। ਸਿੱਖਾਂ ਦੀ ਬਦੌਲਤ ਹੀ ਭਾਰਤ ਦੇਸ਼ ਜਿਹੜਾ ਹੈ ਆਜ਼ਾਦ ਹੋਇਆ ਹੈ। ਜੇ ਆਜ਼ਾਦ ਭਾਰਤ ਦੀ ਨੀਂਹ ਰੱਖੀ ਗਈ ਹੈ, ਉਹ ਰੱਖੀ ਗਈ ਹੈ ਸਿੱਖਾਂ ਦੀਆਂ ਕੁਰਬਾਨੀਆਂ ਤੇ। ਲੱਖਾਂ ਨਹੀਂ ਹਜ਼ਾਰਾਂ ਸੈਂਕੜੇ ਜਾਨਾਂ ਜਿਹੜੀਆਂ ਵਾਰੀਆਂ ਨੇ, ਇਹ ਗੱਲ ਕਹੀ ਹੈ ਜਥੇਦਾਰ Giani Harpreet singh ਨੇ। ਉਹਨੇ ਕਿਹਾ ਹੈ ਕਿ ਸਿੱਖਾਂ ਨਾਲ ਹਮੇਸ਼ਾ ਵਿਤਕਰਾ ਕੀਤਾ ਜਾਂਦਾ ਹੈ, ਕੀਤਾ ਜਾ ਰਿਹਾ ਹੈ। ਇਸ ਕਰਕੇ ਮੈਂ ਤਾੜਨਾ ਕਰਦਾ ਹਾਂ ਭਾਰਤ ਸਰਕਾਰ ਨੂੰ। ਇੱਕ ਪਾਸੇ ਤਾਂ ਭਾਈ Amritpal Singh ਐਮਪੀ ਬਣ ਗਏ ਨੇ, ਮੈਂਬਰ ਆਫ ਪਾਰਲੀਮੈਂਟ ਬਣ ਗਏ ਨੇ, ਦੂਜੇ ਪਾਸੇ ਐਨੀ ਸੁਰੱਖ ਸੁਰੱਖਿਆ, ਐਨੀ ਫੋਰਸ ਉਸਦੇ ਅੱਗੇ ਪਿੱਛੇ ਕਿਉਂ ਲਗਾਈ ਹੋਈ ਸੀ? ਪੰਜਾਬ ਦੇ ਲੋਕਾਂ ਨੇ ਪਿਆਰ ਕੀਤਾ ਹੈ, ਪੰਜਾਬ ਦੇ ਲੋਕਾਂ ਨੇ ਉਸ ਨੂੰ ਵੋਟਾਂ ਪਾਈਆਂ ਨੇ, ਲੇਕਿਨ ਫਿਰ ਵੀ ਭਾਈ Amritpal Singh ਦੀ ਰਿਹਾਈ ਲਈ ਦੇਰੀ ਕਿਉਂ? ਉਹਨਾਂ ਨੇ ਕਿਹਾ ਕਿ ਮੈਂ ਮੰਗ ਕਰਦਾ ਹਾਂ ਸਰਕਾਰ ਦੇ ਸਾਹਮਣੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਨੂੰ ਜਲਦੀ ਤੋਂ ਜਲਦੀ ਭਾਰਤ ਸਰਕਾਰ ਰਿਹਾ ਕਰੇ ਤਾਂ ਕਿ ਉਹ ਆਪਣੇ ਇਲਾਕੇ ਦੇ ਵਿੱਚ ਆ ਕੇ, ਜਿੱਥੋਂ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਐਮਪੀ ਬਣੇ ਨੇ, ਨਵੇਂ ਸਾਂਸਦ ਬਣੇ ਨੇ, ਆਪਣੇ ਕੰਮਾਂ ਨੂੰ ਜਿਹੜਾ ਨੇਪਰੇ ਚਾੜ੍ਹ ਸਕੇ ਅਤੇ ਹੋਰ ਜਿਹੜੇ ਘਰ-ਬਾਰ ਦੇ ਜਿਹੜੇ ਕੰਮ ਨੇ ਜਾਂ ਫੈਮਿਲੀ ਦੀ ਦੇਖਭਾਲ ਕਰ ਸਕੇ। ਇਹ ਅੱਜ ਮੰਗ ਕੀਤੀ ਹੈ ਜਥੇਦਾਰ Giani Harpreet singh ਨੇ ਸੈਂਟਰ ਸਰਕਾਰ ਦੇ ਕੋਲੋਂ। ਧੰਨਵਾਦ।